ਜਲਦੀ ਜਲਦੀ ਪਸੰਦ ਕਰ ਲਈਂ, ਇਹ ਨਾ ਹੋਵੇ ਕਿਤੇ ਸਾਰਾ ਟਾਈਮ ਇੱਥੇ ਹੀ ਖਰਾਬ ਕਰ ਦੇ।
ਮੰਮੀ, ਤੁਸੀਂ ਟੈਨਸ਼ਨ ਨਾ ਲਵੋ, ਆਓ ਤਾਂ ਸਹੀ। ਰੋਹਿਤ ਵੀਰੇ, ਵਧੀਆ ਤੋਂ ਵਧੀਆ ਸੂਟ ਦਿਖਾ ਦੇ, ਜਿਹੜੇ ਇੱਕ ਵਾਰ 'ਚ ਹੀ ਸਾਡੇ ਪਸੰਦ ਆ ਜੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਭੈਣੇ, ਕਿੱਦਾਂ ਦੇਖੋਗੇ ਸੂਟ ਤੁਸੀਂ ਆਪਣੇ ਵਾਸਤੇ?
ਵੀਰੇ, ਮੈਨੂੰ ਡਿਜ਼ਾਈਨਰ ਸੂਟ ਦਿਖਾਈਂ, ਇਹੋ ਜਿਹਾ ਸੂਟ ਦਿਖਾਈਂ ਜਿਹੜਾ ਕਿਸੇ ਨੇ ਵੀ ਨਾ ਪਾਇਆ ਹੋਵੇ।
ਲਿਆ ਸੰਗੀਤਾ, ਪੰਜਾਬੀ ਸੂਟ ਸਿੱਟ, ਜਿਹੜੇ ਕੱਲ੍ਹ ਨਵੇਂ ਆਏ ਨੇ। ਲਓ ਜੀ, ਇਹ ਸਾਰਾ ਹੀ ਹੈਂਡ ਵਰਕ ਦਾ ਸੂਟ ਹੈ ਜੀ, ਪੰਜਾਬੀ ਸੂਟ, ਪਿਓਰ ਕਰੇਪ ਦਾ।
ਇਹਨਾਂ ਰੰਗ ਬਾਹਲਾ ਖੱਟਾ, ਇਹ ਤਾਂ ਅੱਖਾਂ ਨੂੰ ਪੈਂਦਾ।
ਹਾਂ ਮੰਮੀ। ਵੀਰੇ, ਹੋਰ ਦਿਖਾ।
ਲਿਆ ਸੰਗੀਤਾ, ਪੰਜਾਬੀ ਸੂਟ ਹੋਰ ਸਿੱਟ। ਲਓ ਜੀ, ਦੇਖੋ ਫੇਰ, ਜੇ ਆ ਖੱਟਾ ਹੈ ਤਾਂ ਮਹਿੰਦੀ ਹੈ ਇਹ।
ਨਾ, ਇਹ ਮੰਮੀ ਮੈਨੂੰ ਨਹੀਂ ਪਸੰਦ ਹੈਗਾ।
ਵੇ ਮੁੰਡਿਆ, ਜੇ ਦਿਖਾਉਣਾ ਨਾ ਕੋਈ ਚੱਜ ਦਾ ਦਿਖਾ, ਐਵੇਂ ਟਾਈਮ ਨਾ ਬਰਬਾਦ ਕਰ।
ਆਂਟੀ ਜੀ, ਗੁੱਸੇ ਨਾ ਹੋ। ਲੈ ਸੰਗੀਤਾ, ਹੋਰ ਲਿਆ, ਪੰਜ ਚਾਰ ਸੂਟ ਵਧੀਆ ਵਧੀਆ ਦਿਖਾ।
ਮੰਮੀ, ਕਿਹੜਾ ਸੂਟ ਲਵਾਂ ਮੈਂ? ਆਹ ਸੋਹਣਾ ਲੱਗਦਾ, ਇਹ ਲੈ ਲਾਂ?
ਹਾਂ ਹਾਂ ਭੈਣੇ, ਬਹੁਤ ਵਧੀਆ ਲੱਗੂ ਤੁਹਾਡੇ ਇਹ। ਇਹ ਸੂਟ ਲੈ ਲਓ ਤੁਸੀਂ ਆਪਣੇ ਵਾਸਤੇ।
ਤੂੰ ਚੁੱਪ ਕਰ ਵੇ, ਤੂੰ ਤਾਂ ਸੂਟ ਵੇਚਣੇ ਨੇ, ਇਹਦਾ ਮਤਲਬ ਇਹ ਨਹੀਂ ਤੂੰ ਕਿਸੇ ਵੀ ਚੀਜ਼ ਨੂੰ ਵਧੀਆ ਕਹਿ ਦੇਂਗਾ।
ਲੋ ਆਂਟੀ ਜੀ, ਤੁਸੀਂ ਆਹ ਕੀ ਗੱਲਾਂ ਕਰੀ ਜਾਂਦੇ ਹੋ? ਜਿਹੜੀ ਚੀਜ਼ ਵਧੀਆ ਉਹਨੂੰ ਵਧੀਆ ਹੀ ਕਿਹਾ ਜਾਊ।
ਨਾ ਵੀਰੇ, ਜੇ ਮੰਮੀ ਨੂੰ ਨਹੀਂ ਨਾ ਪਸੰਦ, ਫਿਰ ਮੈਨੂੰ ਵੀ ਨਹੀਂ ਹੈਗਾ। ਨਾਲੇ ਤੂੰ ਸਾਡੀ ਗੱਲ 'ਚ ਨਾ ਬੋਲ, ਤੂੰ ਹੋਰ ਦਿਖਾ ਵਧੀਆ ਤੋਂ ਵਧੀਆ।
ਹੋਰ ਸਾਰੀ ਦੁਕਾਨ ਤਾਂ ਮੈਂ ਉਧੇੜ ਕੇ ਰੱਖਤੀ, ਤੁਹਾਨੂੰ ਕੋਈ ਸੂਟਾਂ 'ਚ ਕੋਈ ਪਸੰਦ ਨਹੀਂ ਆਇਆ, ਹੋਰ ਤੁਹਾਨੂੰ ਕੀ ਪਸੰਦ ਆਊਗਾ?
ਵੇ ਕੀ ਸੋਚਣ ਲੱਗ ਗਿਆ? ਹੋਰ ਹੈ ਨਹੀਂ ਕੋਈ?
ਹੈਗੇ ਨੇ ਆਂਟੀ ਜੀ, ਸੂਟ ਬਥੇਰੇ ਨੇ। ਮੈਂ ਸੋਚਦਾ ਤੈਨੂੰ ਉਦੋਂ ਹੀ ਵਧੀਆ ਦਿਖਾਵਾਂ।
ਫਿਰ ਲਿਆ ਨਾ ਹੋਰ ਸੂਟ, ਨਹੀਂ ਅਸੀਂ ਹੋਰ ਦੁਕਾਨ ਤੇ ਜਾਈਏ।
ਹੋਰ ਦੁਕਾਨ ਤੇ ਕਿਉਂ ਜਾਣਾ ਆਂਟੀ ਜੀ? ਤੁਹਾਨੂੰ ਮੈਂ ਹੋਰ ਸੂਟ ਵਧੀਆ ਦਿਖਾਉਣਾ ਹੈ। ਲਿਆ ਸੰਗੀਤਾ, ਹੋਰ ਪੰਜਾਬੀ ਸੂਟ ਵਧੀਆ ਕੱਢ ਕੇ। ਇਹ ਅੱਜ ਹੀ ਆਇਆ ਭੈਣੇ ਸੂਟ, ਬਿਲਕੁਲ ਨਵਾਂ ਸਵਾਦ ਹੈ, ਨਵੀਂ ਚੀਜ਼ ਹੈ।
ਦੇਖ ਲੈ ਸ਼ੈਲੀ, ਇਹਨਾਂ ਦਾ ਤਾਂ ਵੇਚਣ ਦਾ ਤਰੀਕਾ ਵਾ, ਚਾਹੇ 2 ਮਹੀਨੇ ਦੇ ਪਏ ਹੋਣ, ਇਹਨਾਂ ਨੇ ਤਾਂ ਇਹੀ ਕਹਿਣਾ, ਅੱਜ ਹੀ ਆਏ ਨੇ ਨਵੇਂ।
ਲਿਆ ਸੰਗੀਤਾ, ਹੋਰ ਕੱਢ ਕੇ ਲਿਆ ਸੂਟ ਪੰਜਾਬੀ ਜੇ। ਆਹ ਦੇਖੋ ਫਿਰ, ਇਹ ਨਾ ਤੁਹਾਨੂੰ ਬਾਜ਼ਾਰ 'ਚ ਮਿਲਣਾ ਹੈ, ਨਾ ਕਿਸੇ ਪਾਸੇ ਹੋਰ ਮਿਲਣਾ ਹੈ। ਇਹ ਇਕੱਲੀ ਹੇੜੀ ਕੇ ਵਾਲੀ ਦੁਕਾਨ ਤੇ ਮਿਲਣਾ ਹੈ। ਆਹ ਦੇਖੋ ਜੀ, ਆਹ ਇਹਦਾ ਗਲਾ ਜੀ, ਆਹ ਇਹਦੀ ਸਲਵਾਰ ਹੈ। ਇਹ ਨਾਲ ਆਂਟੀ ਲੋਨ ਵੀ ਨਾਲ ਹੀ ਹੈ ਇਹਦੇ ਨਾਲ, ਦੁਪੱਟਾ ਟਿਮ ਟਿਮ ਦਾ।
ਮੰਮੀ, ਆਹ ਸੂਟ ਬਾਹਲਾ ਸੋਹਣਾ ਹਨਾ?
ਠੀਕ ਹੀ ਆ।
ਠੀਕ ਹੀ ਆ? ਮੰਮੀ, ਇੰਨਾ ਤਾਂ ਸੋਹਣਾ, ਤੁਸੀਂ ਦੇਖੋ ਤਾਂ ਸਹੀ, ਮੇਰੇ ਪਾਇਆ ਹੋਇਆ ਬਹੁਤ ਸੋਹਣਾ ਲੱਗੂ।
ਨਾ, ਮੈਨੂੰ ਨਹੀਂ ਸੋਹਣਾ ਲੱਗਿਆ, ਕੋਈ ਹੋਰ ਦੇਖ ਲੈ। ਆਹ ਦਿਖਾ ਵੇ ਜਿਹੜਾ ਖੱਟੇ ਦੇ ਥੱਲੇ ਪਿਆ।
ਲੋ ਆਂਟੀ ਲੋ, ਆਹ ਦੇਖੋ ਤੁਸੀਂ,
ਆਹ ਤੇਰੇ ਜ਼ਿਆਦਾ ਜਚੂਗਾ।
ਪਰ ਮੰਮੀ, ਮੈਨੂੰ ਨਾ ਆ ਜ਼ਿਆਦਾ ਸੋਹਣਾ ਲੱਗਿਆ।
ਜੇ ਤਾਂ ਤੈਂ ਮੇਰੀ ਸਲਾਹ ਲੈਣੀ ਹੈ, ਮੈਂ ਤਾਂ ਤੈਨੂੰ ਆਹੀ ਕਹੂੰ ਵੀ ਆਹ ਤੇਰੇ ਸੋਹਣਾ ਲੱਗੂ, ਅੱਗੇ ਭਾਈ ਤੇਰੀ ਮਰਜ਼ੀ ਹੈ।
ਨਹੀਂ ਨਹੀਂ ਮੰਮੀ, ਜਿਹੜਾ ਤੁਸੀਂ ਕਹੋਗੇ ਨਾ ਮੈਂ ਉਹੀ ਲਵਾਂਗੀ। ਵੀਰੇ, ਆਹ ਪੈਕ ਕਰ ਦੇ।
ਲੋ ਸ਼ਰਮਾ ਜੀ, ਕਰੋ ਪੈਕ ਇਹਨੂੰ ਸੂਟ ਤਾਂ। ਸ਼ੁਕਰ ਹੈ ਸਾਰੀ ਦੁਕਾਨ ਖਲਾ ਕੇ ਕੋਈ ਤਾਂ ਸੂਟ ਪਸੰਦ ਆਇਆ। ਲੋ ਆਂਟੀ ਜੀ।
ਪੈਸੇ ਨਾ ਮੈਂ ਤੈਨੂੰ ਬਾਅਦ ਚ ਦੇ ਕੇ ਜਾਊਂਗੀ।
ਕੋਈ ਨਾ ਆਂਟੀ, ਤੁਹਾਡੀ ਦੁਕਾਨ ਹੈ, ਜਦੋਂ ਮਰਜ਼ੀ ਦੇ ਜਿਓ, ਕੋਈ ਪੈਸੇ ਵਾਲੀ ਕੋਈ ਗੱਲ ਨਹੀਂ।
ਮੈਂ ਨਾ ਅੰਦਰ ਆਪਦਾ ਮੋਬਾਈਲ ਭੁੱਲ ਆਈ, ਮੈਂ ਉਹ ਲੈ ਆਵਾਂ, ਤੂੰ ਆਪਦਾ ਜਾ ਕੇ ਹੋਰ ਕੰਮ ਕਰ ਲੈ।
ਠੀਕ ਆ ਮੰਮੀ ਜੀ।
ਹਾਂ। ਐਂ ਕਰ ਵੇ ਮੁੰਡਿਆ, ਇਹਨੂੰ ਨਾ ਪੈਕ ਕਰ ਦੇ।
ਮੈਨੂੰ ਐਂ ਲੱਗਦਾ ਆਂਟੀ ਜੀ, ਨੂੰਹ ਨੂੰ ਗਿਫਟ ਕਰਨਾ ਹੋਊਗਾ ਸੂਟ ਤੁਸੀਂ।
ਤੈਨੂੰ ਨਾ ਜਿੰਨਾ ਕੰਮ ਕਿਹਾ ਓਨਾ ਹੀ ਕਰ, ਬਾਹਲੀਆਂ ਗੱਲਾਂ ਨਾ ਮਾਰ ਮੇਰੇ ਨਾਲ।
ਕੋਈ ਨਾ ਆਂਟੀ ਜੀ, ਸੂਟ ਪੈਕ ਕਰਤਾ। ਲਿਆ ਸ਼ਰਮਾ ਜੀ, ਸੂਟ ਲਿਆਓ। ਲੋ ਜੀ।
ਕੀ ਗੱਲ ਮੰਮੀ, ਤੁਸੀਂ ਇੰਨੀ ਕਾਹਲੀ ਨਾਲ ਮੈਨੂੰ ਬੁਲਾਇਆ? ਮੈਂ ਬਾਜ਼ਾਰ 'ਚ ਸੀ, ਉੱਥੋਂ ਭੱਜੀ ਭੱਜੀ ਆਈ ਆ।
ਨਹੀਂ ਤੂੰ ਸਾਹ ਤਾਂ ਲੈ ਲੈ, ਇੱਕੋ ਸਾਹੇ ਲੱਗੀ ਪਈ ਐ। ਤੂੰ ਸੂਟ ਲੈਣਾ ਸੀ ਨਾ, ਤੈਨੂੰ ਮੈਂ ਤਾਂ ਹੀ ਬੁਲਾਇਆ।
ਕੀ ਗੱਲ ਮੰਮੀ, ਸੂਟਾਂ ਦੀ ਦੁਕਾਨ ਪਾ ਲਈ ਕਿ ਤੁਸੀਂ ਦਵਾਓਗੇ?
ਦੇਖ, ਮੇਰੀ ਗੱਲ ਤਾਂ ਨਹੀਂ ਸੁਣਦੀ ਤੂੰ, ਆਪਦਾ ਹੀ ਘੋੜਾ ਭਜਾਈ ਜਾਂਦੀ ਐ।
ਅੱਛਾ, ਨਹੀਂ ਬੋਲਦੀ, ਦੱਸੋ।
ਰੁਕ। ਇੱਥੇ ਹੀ ਤਾਂ ਰੱਖਿਆ ਸੀ ਮੈਂ, ਕਿੱਧਰ ਗਿਆ?
ਮੰਮੀ, ਭਾਬੀ ਨਹੀਂ ਦਿਖਦੀ, ਕਿੱਥੇ ਐ?
ਨਹੀਂ ਤੇਰੀ ਭਾਬੀ ਤਾਂ ਨਾ ਨਾਲ ਵਾਲੀ ਗੁਆਂਢਣ ਦੇ ਗਈ ਆ, ਤਾਂ ਹੀ ਤੈਨੂੰ ਬੁਲਾਇਆ। ਲੈ ਆ ਪਿਆ ਸੂਟ, ਮੈਂ ਤਾਂ ਘਬਰਾ ਹੀ ਗਈ ਸੀ। ਲੈ ਦੇਖੀ ਤੂੰ ਸੂਟ, ਤੈਨੂੰ ਕਿਹੋ ਜਿਹਾ ਲੱਗਿਆ?
ਵਾਹ ਮੰਮੀ, ਸੂਟ ਤਾਂ ਬੜਾ ਸੋਹਣਾ, ਤੁਸੀਂ ਕਦੋਂ ਲਿਆਏ?
ਬਸ ਤੂੰ ਅੰਬ ਖਾ, ਗੁਠਲੀਆਂ ਕਿਉਂ ਗਿਣਦੀ ਐ? ਤੈਨੂੰ ਕੀ ਪਤਾ ਮੈਂ ਕਿਵੇਂ ਲੈ ਕੇ ਆਈ ਐ। ਮੇਰਾ ਨਾ ਮੋਬਾਈਲ ਦੁਕਾਨ 'ਚ ਰਹਿ ਗਿਆ, ਮੈਂ ਅੰਦਰੋਂ ਮੋਬਾਈਲ ਚੱਕ ਲਿਆਵਾਂ, ਤੂੰ ਆਪਦਾ ਹੋਰ ਕੰਮ ਕਰ ਲੈ ਇਹਨੇ।
ਠੀਕ ਆ ਮੰਮੀ ਜੀ।
ਕੋਈ ਨਾ ਆਂਟੀ ਜੀ, ਸੂਟ ਪੈਕ ਕਰਤਾ। ਲਿਆ ਸ਼ਰਮਾ ਜੀ, ਸੂਟ ਲਿਆਓ। ਲੋ ਜੀ।
ਮੰਮੀ, ਸੂਟ ਤਾਂ ਬੜਾ ਸੋਹਣਾ, ਮੈਂ ਤਾਂ ਨਾ ਅੱਜ ਹੀ ਬੁਟੀਕ ਵਾਲੀ ਨੂੰ ਦੇ ਕੇ ਆਉਣੀ ਆ, ਆਪਦੇ ਜਨਮ ਦਿਨ ਤੇ ਪਾਉਂ।
ਹਾਂ ਹਾਂ, ਮੈਨੂੰ ਪਤਾ ਹੀ ਸੀ ਇਹ ਸੂਟ ਤਾਂ ਨਾ ਤੇਰੇ ਹੀ ਜਚੂ।
ਕੀ ਮਤਲਬ ਵੀ ਇਹ ਕਿਸੇ ਹੋਰ ਨੂੰ ਵੀ ਪਸੰਦ ਸੀ ਜਿਹੜਾ ਤੁਸੀਂ ਕਹਿੰਦੇ ਹੋ ਵੀ ਮੇਰੇ ਹੀ ਜਚੂ?
ਹਾਂ, ਇਹ ਸੂਟ ਤੇਰੀ ਭਾਬੀ ਨੂੰ ਵੀ ਪਸੰਦ ਸੀ।
ਫਿਰ ਭਾਬੀ ਨੇ ਇੰਨਾ ਸੋਹਣਾ ਸੂਟ ਕਿਵੇਂ ਛੱਡਤਾ?
ਤੈਨੂੰ ਪਤਾ ਮੈਂ ਵੀ ਉਹਦੀ ਸੱਸ ਆ।
ਚੰਗਾ ਮੰਮੀ, ਹੁਣ ਮੈਂ ਵੀ ਚੱਲਦੀ ਆ।
ਆਹੋ, ਛੇਤੀ ਜਾ, ਜੇ ਕਿਤੇ ਤੇਰੀ ਭਾਬੀ ਨੇ ਦੇਖ ਲਿਆ ਨਾ ਫਿਰ ਘਰ 'ਚ ਕਲੇਸ਼ ਪੈ ਜੂ।
ਚਲ ਚੰਗਾ ਮੰਮੀ, ਮੈਂ ਜਾਂਦੀ ਹਾਂ।
ਓਹੋ, ਮੈਂ ਤਾਂ ਸੱਚ ਮੰਮੀ ਨਾਲ ਇੱਕ ਗੱਲ ਵੀ ਕਰਨੀ ਸੀ, ਨਾਲ ਮੈਂ ਸਕੂਟਰੀ ਦੀ ਚਾਬੀ ਵੀ ਅੰਦਰ ਹੀ ਭੁੱਲ ਆਈ।
ਨਾ ਕੀ ਗੱਲ, ਵਾਪਸ ਮੁੜੀ ਆਉਣੀ ਆ? ਤੇਰੇ ਹੱਥ 'ਚ ਲਿਫਾਫਾ ਸੀ, ਉਹ ਕਿੱਥੇ ਆ?
ਓਹੋ ਮੰਮੀ, ਕਾਹਨੂੰ ਟੈਨਸ਼ਨ ਲੈਂਦੀ ਆ? ਆ ਦੂਸਰੇ ਕਮਰੇ 'ਚ ਹੀ ਪਿਆ ਬੈੱਡ ਤੇ।
ਵਾਹ ਨਹੀਂ ਤੇਰੇ, ਮੈਂ ਤਾਂ ਲੁਕੋ ਲੁਕੋ ਕੇ ਸੂਟ ਰੱਖਿਆ, ਤੂੰ ਬੈੱਡ ਤੇ ਰੱਖਿਆ ਈ।
ਮੰਮੀ, ਤੁਸੀਂ ਕਿਉਂ ਘਬਰਾਉਂਦੇ ਹੋ? ਭਾਬੀ ਕਿਹੜਾ ਘਰੇ ਆ? ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਤਾਂ ਮੈਂ ਚਲੀ ਜਾਊਂ।
ਚੱਲ ਨੀ, ਤੂੰ ਐ ਨਹੀਂ ਜਾਂਦੀ, ਮੈਂ ਤੈਨੂੰ ਛੱਡ ਕੇ ਆਉਣੀ ਆ।
ਮੰਮੀ, ਮੇਰੀ ਗੱਲ ਤਾਂ ਸੁਣੋ।
ਮੈਂ ਨਾ ਗੱਲ ਕਿਸੇ ਹੋਰ ਦਿਨ ਸੁਣੂਗੀ, ਤੂੰ ਜਾ ਹੁਣ।
ਇਹਦੀ ਵੀ ਮਜ਼ਾਕ ਕਰਨ ਦੀ ਆਦਤ ਨਹੀਂ ਜਾਂਦੀ। ਆ ਸੂਟ ਵਾਲਾ ਲਫਾਫਾ, ਮੈਂ ਤਾਂ ਸੂਟ ਅਲਮਾਰੀ 'ਚ ਰੱਖਿਆ ਸੀ, ਇਹ ਇੱਥੇ ਕਿਵੇਂ ਆ ਗਿਆ? ਦੇਖਾਂ। ਹਾਂ, ਇਹ ਤਾਂ ਉਹੀ ਸੂਟ ਆ ਜਿਹੜਾ ਮੈਨੂੰ ਪਸੰਦ ਸੀ, ਪਰ ਇਹ ਇੱਥੇ ਕਿਵੇਂ? ਇਹ ਸੂਟ ਕੌਣ ਲੈ ਆਇਆ? ਮੰਮੀ, ਇਹ ਤਾਂ ਉਹੀ ਸੂਟ ਆ ਜਿਹੜਾ ਮੈਨੂੰ ਪਸੰਦ ਸੀ, ਪਰ ਤੁਸੀਂ ਤਾਂ ਉੱਥੇ ਮੈਨੂੰ ਜਵਾਬ ਦਿੱਤਾ ਸੀ ਵੀ ਤੁਹਾਨੂੰ ਪਸੰਦ ਨਹੀਂ, ਫਿਰ ਇਹ ਇੱਥੇ ਕਿਵੇਂ?
ਹਾਂ, ਉਹੀ ਆ।
ਮੰਮੀ, ਇਹਨੂੰ ਲੈ ਕੇ ਕੌਣ ਆਇਆ?
ਮੈਂ ਲੈ ਕੇ ਆਈ ਆ, ਹੋਰ ਕੌਣ ਲੈ ਕੇ ਆਇਆ?
ਅੱਛਾ, ਮੇਰੇ ਲਈ ਲੈ ਕੇ ਆਏ ਹੋਵੋਗੇ।
ਲੈ ਫੜਾ ਇੱਧਰ, ਤੇਰੇ ਲਈ ਨਹੀਂ, ਮੇਰੀ ਧੀ ਲਈ ਆ।
ਮੰਮੀ, ਜਦੋਂ ਤੁਹਾਨੂੰ ਇਹ ਸੂਟ ਪਸੰਦ ਹੀ ਨਹੀਂ ਸੀ, ਫਿਰ ਤੁਸੀਂ ਕਿਵੇਂ ਲੈ ਆਏ?
ਹਾਂ, ਮੈਨੂੰ ਤਾਂ ਇਹ ਸੂਟ ਪਸੰਦ ਨਹੀਂ ਸੀ, ਪਰ ਤੇਰੇ ਲਈ। ਇਹ ਸੂਟ ਤਾਂ ਨਾ ਮੇਰੀ ਧੀ ਤੇ ਸੋਹਣਾ ਲੱਗਦਾ, ਪਰ ਜੇ ਤੂੰ ਸੂਟ ਇਹ ਪਾ ਲਿਆ ਨਾ, ਉਹਦੀ ਤਾਂ ਸਾਰੀ ਸ਼ੋਅ ਹੀ ਖਰਾਬ ਹੋ ਜੂ।
ਨਾ ਮੰਮੀ, ਜੇ ਸੂਟ ਤੁਹਾਨੂੰ ਇਹ ਦੀਦੀ ਲਈ ਪਸੰਦ ਸੀ, ਫਿਰ ਤੁਸੀਂ ਮੈਨੂੰ ਕਿਉਂ ਨਹੀਂ ਕਿਹਾ? ਮੈਂ ਕਿਹੜਾ ਤੁਹਾਨੂੰ ਮਨਾ ਕਰਨ ਲੱਗੀ ਸੀ?
ਅੱਛਾ, ਹੁਣ ਤੂੰ ਮੈਨੂੰ ਮਨਾ ਕਰੇਂਗੀ? ਤੇਰੀ ਸੱਸ ਮੈਂ ਆ, ਤੂੰ ਨਹੀਂ। ਨਾਲੇ ਮੇਰੀ ਮਰਜ਼ੀ ਆ, ਮੈਂ ਸੂਟ ਲਵਾਂ ਜਾਂ ਨਾ ਲਵਾਂ। ਤੂੰ ਕੌਣ ਹੁੰਦੀ ਆ ਮੈਨੂੰ ਰੋਕਣ ਵਾਲੀ?
ਨਾ ਕੀ ਗੱਲ ਮੰਮੀ, ਸ਼ੈਲੀ ਨਾ ਤੁਹਾਡੀ ਨੂੰਹ ਹੈ। ਮੈਂ ਕਦੋਂ ਦਾ ਖੜਾ ਤੁਹਾਡੀਆਂ ਗੱਲਾਂ ਸੁਣੀ ਜਾਂਦਾ, ਤੁਸੀਂ ਨਾ ਸ਼ੈਲੀ ਨੂੰ ਹੀ ਬੋਲੀ ਜਾਂਦੇ ਹੋ। ਸ਼ੈਲੀ ਨੇ ਨਾ ਇਹ ਸੂਟ ਭੈਣ ਲਈ ਵੀ ਲੈਣਾ ਸੀ ਥੋੜੇ ਦਿਨ ਪਹਿਲਾਂ।
ਜੀ ਦੀਦੀ ਦਾ ਨਾ ਬਰਥਡੇ ਆ ਰਿਹਾ, ਇਸ ਵਾਰ ਨਾ ਆਪਾਂ ਦੀਦੀ ਨੂੰ ਵਧੀਆ ਤੋਂ ਵਧੀਆ ਸੂਟ ਲੈ ਕੇ ਦੇਵਾਂਗੇ। ਨਾਲੇ ਨਾ ਮੰਮੀ ਨੂੰ ਕੋਈ ਖਰਚਾ ਨਹੀਂ ਕਰਨ ਦਿੰਦੇ, ਐਤਕੀਂ ਸਾਰਾ ਖਰਚਾ ਆਪਾਂ ਕਰਾਂਗੇ।
ਉਹ ਤੂੰ ਕਰ ਲਈ ਜਿਹੜਾ ਖਰਚਾ ਕਰਨਾ ਹੈ, ਨਾਲੇ ਭੈਣ ਨੂੰ ਸੂਟ ਲਿਆਂਦੀ, ਇਹਦੇ ਵਿੱਚ ਕਿਹੜਾ ਕੋਈ ਪੁੱਛਣ ਵਾਲੀ ਗੱਲ ਹੈ?
ਮੈਂ ਨਾ ਦੀਦੀ ਨੂੰ ਸਰਪ੍ਰਾਈਜ਼ ਦੇਣ ਦਾ ਸੋਚ ਰਹੀ ਹਾਂ, ਇਸ ਲਈ ਨਾ ਤੁਸੀਂ ਮੇਰੇ ਨਾਲ ਬਾਜ਼ਾਰ ਚੱਲਿਓ, ਆਪਾਂ ਨਾ ਦੋਨੇ ਜਾਣੇ ਵਧੀਆ ਜਿਹਾ ਸੂਟ ਲੈ ਕੇ ਆਵਾਂਗੇ।
ਉਹ ਨਹੀਂ ਨਹੀਂ, ਮੈਨੂੰ ਨਾ ਕੰਮ ਬਹੁਤ ਨੇ, ਤੂੰ ਮੰਮੀ ਨਾਲ ਜਾ ਕੇ ਲੈ ਆਈ।
ਮੰਮੀ ਨੂੰ ਜੀ ਜੇ ਮੈਂ ਮੰਮੀ ਨੂੰ ਨਾਲ ਲੈ ਗਈ, ਮੰਮੀ ਨੇ ਤਾਂ ਦੀਦੀ ਨੂੰ ਪਹਿਲਾਂ ਹੀ ਦੱਸ ਦੇਣਾ, ਫਿਰ ਮੇਰਾ ਸਰਪ੍ਰਾਈਜ਼ ਕੀ ਰਹਿਣਾ? ਉਹ ਤਾਂ ਗਿਆ ਪਾਣੀ 'ਚ।
ਇਹਦਾ ਹੱਲ ਵੀ ਹੈਗਾ ਮੇਰੇ ਕੋਲ। ਤੂੰ ਮੰਮੀ ਨੂੰ ਐਂ ਕਹੀਂ ਵੀ ਮੈਂ ਨਾ ਆਪਦੇ ਵਾਸਤੇ ਸੂਟ ਲੈ ਕੇ ਆਉਣਾ।
ਹਾਂ, ਤੁਹਾਡੀ ਇਹ ਗੱਲ ਨਾ ਮੈਨੂੰ ਬਹੁਤ ਵਧੀਆ ਲੱਗੀ। ਮੈਂ ਹੁਣ ਐਂ ਹੀ ਕਹੂੰ ਮੰਮੀ ਨੂੰ।
ਮੰਮੀ ਇਹ ਤਾਂ ਤੁਹਾਡੇ ਦੋਵਾਂ ਬਾਰੇ ਨਾ ਇੰਨਾ ਸੋਚਦੀ ਹੈ, ਪਰ ਤੁਸੀਂ ਪਤਾ ਨਹੀਂ ਮੰਮੀ ਤੁਹਾਡੀ ਸੋਚ ਕਦੋਂ ਬਦਲੂ। ਮੈਨੂੰ ਲੱਗਦਾ ਤੁਸੀਂ ਇਹਨੂੰ ਆਪਦੀ ਨੂੰਹ ਹੀ ਸਮਝਦੇ ਹੋ, ਧੀ ਦਾ ਤੁਸੀਂ ਕਦੇ ਸਮਝੇ ਹੀ ਨਹੀਂ। ਜੇ ਤੁਸੀਂ ਧੀ ਸਮਝਦੇ ਹੁੰਦੇ ਨਾ ਤਾਂ ਇਹਦਾ ਜ਼ਰੂਰ ਸਾਥ ਦਿੰਦੇ ਤੁਸੀਂ।
ਛੱਡੋ ਜੀ, ਇਹਨਾਂ ਨੂੰ ਕਹਿਣ ਦਾ ਕੋਈ ਫਾਇਦਾ ਨਹੀਂ। ਮੇਰੇ ਤਾਂ ਨਾ ਸਰਪ੍ਰਾਈਜ਼ ਦਾ ਬੇੜਾ ਹੀ ਗਰਕ ਹੋ ਗਿਆ। ਪਰ ਮੰਮੀ ਤੁਸੀਂ ਨਾ ਇਹ ਚੰਗਾ ਨਹੀਂ ਕੀਤਾ, ਤੇ ਦੀਦੀ ਤੁਸੀਂ, ਤੁਹਾਡੇ ਤੋਂ ਮੈਨੂੰ ਇਹ ਉਮੀਦ ਨਹੀਂ ਸੀ। ਚਲੋ ਮੰਨ ਲੈਣੀ ਆ ਵੀ ਮੰਮੀ ਤਾਂ ਮੇਰੀ ਸੱਸ ਨੇ, ਤੇ ਤੁਸੀਂ, ਤੁਹਾਨੂੰ ਤਾਂ ਮੈਂ ਆਪਣੀ ਭੈਣ ਮੰਨਿਆ, ਉਹ ਵੀ ਦਿਲੋਂ, ਤੇ ਤੁਸੀਂ ਮੇਰੇ ਨਾਲ ਆਹ ਕੁਝ ਕਰੋਗੇ, ਮੈਨੂੰ ਇਹ ਉਮੀਦ ਨਹੀਂ ਸੀ। ਕੋਈ ਨਾ ਦੀਦੀ, ਜਿਸ ਦਿਨ ਤੁਹਾਡੇ ਆਪਣੇ ਤੇ ਇਹ ਗੱਲ ਬੀਤੀ ਨਾ, ਪਤਾ ਤਾਂ ਤੁਹਾਨੂੰ ਉਦੋਂ ਲੱਗਣਾ ਜਦੋਂ ਤੁਹਾਡੀ ਸੱਸ ਤੇ ਤੁਹਾਡੀ ਨੰਦ ਨੇ ਦੋਵਾਂ ਜਾਣੀਆਂ ਨੇ ਰਲ ਕੇ ਤੁਹਾਡੇ ਨਾਲ ਆਹ ਕੁਝ ਕੀਤਾ।
ਭਾਬੀ ਮਾਫ ਕਰੀ, ਤੂੰ ਸਹੀ ਕਿਹਾ, ਆਪਾਂ ਦੋਵੇਂ ਤਾਂ ਭੈਣਾਂ ਵਰਗੀਆਂ। ਤੂੰ ਤਾਂ ਮੇਰਾ ਕਦੇ ਬੁਰਾ ਸੋਚ ਹੀ ਨਹੀਂ ਸਕਦੀ। ਪਤਾ ਨਹੀਂ ਮੈਂ ਇਹੋ ਜਿਹਾ ਕਿਉਂ ਸੋਚ ਲਿਆ। ਭਾਬੀ ਯਕੀਨ ਕਰਿਓ, ਨਾ ਮੈਂ ਅੱਜ ਤੋਂ ਬਾਅਦ ਇਹੋ ਜਿਹਾ ਕੁਝ ਕਰੂੰ ਤੇ ਨਾ ਹੀ ਮੰਮੀ ਨੂੰ ਕਰਨ ਦਊਂ।
ਸਹੀ ਕਹਿੰਦੀ ਹੋ ਪੁੱਤ ਤੁਸੀਂ। ਮੈਨੂੰ ਨਾ ਤੁਹਾਡਾ ਆਪਸੀ ਪਿਆਰ ਵਧਾਉਣਾ ਚਾਹੀਦਾ ਸੀ ਤੇ ਮੈਂ ਉਲਟ ਸੋਚਦੀ ਸੀ ਵੀ ਮੈਂ ਆਪਦੀ ਧੀ ਨੂੰ ਕਿਵੇਂ ਲੁਕੋ ਲੁਕੋ ਚੀਜ਼ਾਂ ਦੇਵਾਂ। ਪੁੱਤ, ਮੈਨੂੰ ਮਾਫ ਕਰੀ।
ਮੰਮੀ ਮਾਫੀ ਨਾ ਮੰਗੋ, ਇੱਕ ਸੂਟ ਦੀ ਤਾਂ ਗੱਲ ਸੀ, ਫੇਰ ਕੀ ਹੋ ਗਿਆ? ਉਹ ਚਾਹੇ ਤੁਸੀਂ ਦੀਦੀ ਲਈ ਲੈ ਲਿਆ, ਚਾਹੇ ਮੈਂ ਲੈ ਲੈਂਦੀ। ਪਰ ਇੱਕ ਗੱਲ ਮੈਨੂੰ ਜ਼ਰੂਰ ਪਤਾ ਲੱਗੀ ਵੀ ਆਪਣੀ ਪਸੰਦ ਇੱਕੋ ਹੀ ਆ।